ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਲਕਾ ਮੋਹਾਲੀ ਤੋਂ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਪੰਜਾਬ ਨੂੰ, ਸਾਰੇ ਹਿੰਦੁਸਤਾਨ ਨੂੰ। ਤੇ ਅਸੀਂ ਇੱਕ ਛੋਟਾ ਜਿਹਾ ਅੱਜ ਇੱਕ ਬਿਆਨ ਵੀ ਜਾਰੀ ਕਰਨਾ ਸੀ ਇੱਥੇ ਤੋਂ ਵੀ ਜਿਹੜਾ ਪੰਜਾਬ ਦੇ ਵਿੱਚ ਬਹੁਤ ਹੜ੍ਹ ਆਇਆ ਤੇ ਕੁਝ ਪਿੰਡਾਂ 'ਚ ਬਹੁਤ ਬੁਰੀ ਹਾਲਤ ਹੈ। ਤੇ ਜੋ ਦੀਵਾਲੀ ਤੇ ਆਪਾਂ ਖਰਚਾ ਕਰਦੇ ਹਾਂ, ਹਮੇਸ਼ਾ ਤੋਂ ਹਰ ਬੰਦਾ ਆਪਣੀ ਜੇਬ ਦੇ ਹਿਸਾਬ ਨਾਲ ਕਰਦਾ ਹੈ। ਅਸੀਂ ਇਹ ਚਾਹੁੰਦੇ ਕਿ ਹਰ ਬੰਦਾ ਆਪਣੀ ਜੇਬ ਤੋਂ ਜਿੰਨਾ ਖਰਚਾ ਕਰਦਾ, ਉਹ 'ਚੋਂ ਕੁਝ ਪੈਸੇ ਬਚਾ ਕੇ ਜੋ ਪਿੰਡਾਂ 'ਚ ਹੜ੍ਹਾਂ 'ਚ ਅੱਜ ਹਾਲਤ ਖਰਾਬ ਹੈ ਬਹੁਤ, ਹੁਣ ਚੈਨਲਾਂ ਨੇ ਦਿਖਾਉਣਾ ਬੰਦ ਕਰਤਾ, ਪਰ ਬਹੁਤ ਬੁਰੀ ਹਾਲਤ ਹੈ ਪਿੰਡਾਂ 'ਚ ਹਲੇ ਵੀ। ਦਵਾਈ ਬੂਟੀ ਜਾਂ ਪਾਣੀ ਦੀ ਜਿੰਨੀ ਆਪਾਂ ਉੱਥੇ ਹੈਲਪ ਕਰ ਸਕਦੇ ਹੋ ਕਰੋ, ਤੇ ਆਪਾਂ ਨੂੰ ਉਹ ਪੈਸੇ ਤਿਉਹਾਰ ਤੇ ਬਚਾ ਕੇ ਕੁਝ ਉੱਥੇ ਪਹੁੰਚਾਉਣੇ ਚਾਹੀਦੇ। ਤੇ ਜੋ ਦੀਵਾਲੀ ਤੇ ਆਪਾਂ ਤਿਉਹਾਰ ਮਨਾਉਂਦੇ ਹਾਂ ਬੜਾ ਜੋਰਾਂ ਸ਼ੋਰਾਂ ਨਾਲ, ਇਸ ਵਾਰ ਬੜਾ ਧਿਆਨ ਨਾਲ ਮਨਾਇਆ ਜਾਵੇ, ਕਿਉਂਕਿ ਸਾਡੇ ਪੰਜਾਬ ਦੀ ਦੋ ਜਵਾਨ ਮੌਤਾਂ ਐਦਾਂ ਦੀ ਹੋ ਗਈਆਂ ਕਿ ਪੰਜਾਬ ਉਸ ਚੀਜ਼ ਤੋਂ ਬਾਹਰ ਨਹੀਂ ਨਿਕਲ ਪਾ ਰਿਹਾ। ਜਿੱਦਾਂ ਕਿ ਜਵੰਦਾ ਸਾਡਾ ਸਿੰਗਰ, ਬਹੁਤ ਚੜ੍ਹਦੀ ਕਲਾ 'ਚ ਸਿੰਗਰ ਸੀ ਸਾਡਾ, ਜਿਹੜਾ ਸਾਡਾ ਭਾਈ ਹੈ ਸਾਡੇ ਤੋਂ ਵਿਛੜ ਗਿਆ, ਤੇ ਸਾਡਾ ਬਾਡੀ ਬਿਲਡਰ ਧੂਮਨ, ਜਿਹੜਾ ਪੰਜਾਬ ਦੇ ਨਾਮ ਪੂਰੇ ਹਿੰਦੁਸਤਾਨ, ਪੂਰੇ ਵਰਲਡ ਤੱਕ ਰੋਸ਼ਨ ਕਰਿਆ, ਉਹਦੇ ਜਾਣੇ ਕਰਕੇ ਬਹੁਤ ਨੁਕਸਾਨ ਹੋ ਗਿਆ ਪੰਜਾਬ ਦਾ। ਇਸ ਕਰਕੇ ਅੱਗੇ ਕੋਈ ਨੁਕਸਾਨ ਨਾ ਹੋਵੇ। ਪੰਜਾਬ 'ਚ ਜਿਹੜਾ ਆਪਾਂ ਬੰਬ ਪਟਾਕੇ ਵਜਾਉਂਦੇ ਹਾਂ, ਉਹ ਧਿਆਨ ਨਾਲ ਵਜਾਏ ਜਾਣ ਤੇ ਪਹਿਲੀ ਗੱਲ ਤਾਂ ਘੱਟ ਤੋਂ ਘੱਟ ਵਜਾਏ ਜਾਣ। ਤੇ ਸਭ ਨੂੰ ਅਸੀਂ ਦੀਵਾਲੀ ਦੀਆਂ ਫੇਰ ਦੁਬਾਰਾ ਤੋਂ ਲੱਖ ਲੱਖ
ਨਾ ਸਾਗਰਾਂ ਨਾਲ ਮਸ਼ਵਰੇ ਫੋਲ ਇਹ।